ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ।
ਨਗਰੀ ਤਾਂ ਤੇਰੀ ਗੋਕਲ ਮਥੁਰਾ, ਨਗਰੀ ਤਾਂ ਤੇਰੀ ਗੋਕਲ ਮਥੁਰਾ, ਮੂਸੇ ਵਾਸਤੇ ਬਾੜ
ਕਸਤੂਰ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ।
ਰੰਗ ਲੋ, ਰੰਗ ਲੋ, ਰੰਗ ਲੋ ਸੋਹਣੀ ਜੋੜੀ ਵਾਲਿਓ, ਵਿੱਚ ਆਪਦੇ ਮਜੀਠੀ ਰੰਗਾਂ ਦੇ, ਜਿਵੇਂ ਰੰਗਿਆ ਸੀ ਕ੍ਰਿਸ਼ਨ ਮਹਾਰਾਜ ਨੂੰ। ਸਾਰੀ ਤੇ ਪਾ ਦੋ ਨਾਮ ਦੀ
ਭੂਰ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ
ਦੀ। ਓ ਮਾਣਾ ਫਕੀਰੀ ਦੂਰ ਹੈ ਜੋ ਲੰਮੀ, ਉੱਚੀ ਖਜੂਰ ਹੈ, ਜੇ ਚੜ ਗਿਆ ਅਮਰ ਫਲ ਖਾਵੇਂਗਾ, ਡਿੱਗ ਪਿਆ
ਹੋ ਜੇਗਾ ਚਕਨਾ ਚੂਰ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ।
ਇੱਕ ਪੁੱਤ ਮੰਗਿਆ ਸੀ ਕੋਲੋਂ ਸ਼ਾਹ ਅਲੀ ਦਿਓ, ਬਾਹਾਂ ਫੜਾਤੀਆਂ ਦੋਹਾਂ ਦੀਆਂ। ਜਦੋਂ ਤਾੜੇ ਵਿੱਚ ਡੈਣ ਵਾਲੇ ਕਮਰੇ ਦੇ ਦਰਸ਼ਨ ਕੀਤੇ ਡੈਣ ਨੇ ਹੁਸਨ ਤੇ ਸੈਣ ਦੇ, ਉਦੋਂ ਬਣ ਗਈ ਡੈਣ ਤੋਂ
ਹੂਰ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ। ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ ਦੀ।
ਨਗਰੀ ਦੀ
ਸਾਡੇ ਮਸਤਕ ਲੱਗ ਜੇ ਧੂੜ ਗੁਰੂ ਜੀ ਤੇਰੀ ਨਗਰੀ
ਦੀ। ਓ ਫਿਰ ਪਛਤਾਇਆ ਕੁਝ ਬਣਨਾ ਹੀ ਨੀ, ਜਬ ਚਿੜੀਆ ਚੁਗ ਲਿਆ ਖੇਤ।
ਜਾਗ ਨੀ ਜਾਗ ਜਿੰਦੇ ਮੇਰੀਏ, ਜਾਗ ਨੀ ਜਾਗ ਲਾਲਾ ਜਵਾਗ, ਜਾਗ ਵਿੱਚ ਪਿੰਜਰੇ ਦੇ ਆਉਦਿਆਂ ਗੁਰੂਆਂ ਤੋਂ ਫਿਰ ਪਛਤਾਇਆ ਕੁਝ ਬਣਨਾ ਨੀ ਅਜੀ ਸਤਿਗੁਰ ਲੰਘ ਕੇ
ਦੂਰ। ਗੁਰੂ ਜੀ ਤੇਰੀ ਨਗਰੀ ਦੀ, ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ। ਗੁਰੂ ਜੀ ਤੇਰੀ ਨਗਰੀ ਦੀ, ਨਗਰੀ ਦੀ ਸਾਡੇ ਮਸਤਕ ਲੱਗ ਜੇ
ਧੂੜ। ਗੁਰੂ ਜੀ ਤੇਰੀ
ਨਗਰੀ ਦੀ, ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ। ਗੁਰੂ ਜੀ ਤੇਰੀ ਨਗਰੀ ਦੀ।
ਧਰਮੀ ਸਤਿਗੁਰੂ ਜੀ ਦਾ ਵਰਕਾ ਨਿਕਲੇ ਐਡੀਆਂ ਗੁਨਾਹੀਆਂ ਦੇ ਭਰਿਆ ਮੰਦ ਕਰਮਾਂ ਦਾ, ਮਾਫੀ ਵਾਲੀ ਕਲਮ ਵਗਾ ਦਿਓ ਜੇ, ਸਾਰੀ ਲੰਘਾ ਦਿਓ ਪਹਿਲੇ
ਪੂਰ। ਗੁਰੂ ਜੀ ਤੇਰੀ ਨਗਰੀ ਦੀ, ਨਗਰੀ ਦੀ ਸਾਡੇ ਮਸਤਕ ਲੱਗ ਜੇ ਧੂੜ।
ਗੁਰੂ ਜੀ ਤੇਰੀ ਨਗਰੀ
ਦੀ, ਨਗਰੀ ਦੀ ਸਾਡੇ ਮਸਤਕ ਲੱਗ ਜੇ
ਧੂੜ। ਗੁਰੂ ਜੀ ਤੇਰੀ ਨਗਰੀ ਦੀ, ਨਗਰੀ ਦੀ
ਸਾਡੇ ਮਸਤਕ ਲੱਗ ਜੇ ਧੂੜ। ਗੁਰੂ ਜੀ ਤੇਰੀ ਨਗਰੀ ਦੀ।
ਆਪ।